ਅੱਜ ਬीडीपीओ ਦਫਤਰ ਕਲਾਨੌਰ ਚ ਐਸਡੀਐਮ ਸਾਹਿਬ ਤਹਿਸੀਲਦਾਰ ਸਾਹਿਬ ਵੀਡੀਓ ਸਾਹਿਬ ਤੇ ਸਮੁੱਚੀ ਐਸਡੀਓ ਬਿਜਲੀ ਬੋਰਡ ਦਾ ਸਮੁੱਚੀ ਜਿੰਨਾ ਵੀ ਪ੍ਰਸ਼ਾਸਨ ਬਲਾਕ ਕਲਾਨੌਰ ਦਾ ਉਹਨਾਂ ਨੂੰ ਲੈ ਕੇ ਅੱਜ ਜਿਹੜੀ ਹਾੜ ਪਿਛਲੇ ਦਿਨੀ ਹਾੜ ਆਏ ਆ ਉਹਨਾਂ ਨੂੰ ਲੈ ਕੇ ਅੱਜ ਸਾਰੀ ਜਿਹੜੀ ਐ ਸਮੀਖਿਆ ਕੀਤੀ ਗਈ ਆ ਤਾਂ ਮੈਂ ਪ੍ਰਸ਼ਾਸਨ ਦੇ ਕੰਮਾਂ ਤੋਂ ਪੂਰਾ ਖੁਸ਼ ਆ ਕਿ ਇਹਨਾਂ ਨੇ ਪਿਛਲੇ ਦਿਨੀ ਜਿੰਨਾ ਵੀ ਕੰਮ ਕੀਤਾ ਖੜਾ ਨੂੰ ਲੈ ਕੇ ਚਾਹੇ ਤੁਸੀਂ ਬੰਤੇ ਹੋਇਆ ਚਾਹੇ ਹੁਣ ਬਾਅਦ ਚ ਵੀ ਹੈ ਤਾਂ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਰਾਤ ਦਿਨ ਮਿਹਨਤ ਕਰਕੇ ਤਾਂ ਇਸ ਨਸੀਬਤ ਦੇ ਵਿੱਚ ਉਹਨਾਂ ਲੋਕਾਂ ਨੂੰ ਕੰਢਿਆ ਜਿਨ੍ਹਾਂ ਨੂੰ ਇਸ ਮਾਰ ਦੀ ਹਾਰ ਦੀ ਮਾਰ ਈ ਠਾਏ ਸੀਗੇ ਤਾਂ ਮੈਂ ਤੁਹਾਡੇ ਨਾਲ ਸਾਰੇ ਨਾਲ ਸਲਾਹ ਕਰਿਆ ਸੀ ਕਾ ਦੇਰਾ ਬਾਬਾ ਨਾਨਕ ਬਲਾਗ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਕਲਾਂੌਰ ਦਾ ਹੋਇਆ ਸਈਅ ਸਕੀਰਨ ਦੇ ਨਾਲ ਨਾਲ ਜਿਹੜੇ ਪਿੰਡ ਹੈ ਜਿਵੇਂ ਦੇਰੀ ਵਾਲੇ ਕਰੰਦਾ ਹੋਇਆ ਨੜਾਂ ਵਾਲੀ ਦਾ ਹੋਇਆ Jio ਚਲਾਈ ਦਾ ਖਾਸ ਕਰਕੇ ਬਹੁਤ ਹੋਇਆ ਤਾਂ ਇਸ ਕਰਕੇ ਜਿੰਨਾ ਦਾ ਵੀ ਹੋਇਆ ਉਹਨਾਂ ਦੇ ਆਉਣ ਵਾਲੇ ਸਮੇਂ ਚ ਆਪਾਂ ਉਹਨਾਂ ਦੀਆਂ ਕਰਕੇ ਗਰਦਾਵਰੀਆਂ ਵਗੈਰਾ ਤਾਂ ਉਹਨਾਂ ਨੂੰ ਜਿਹੜਾ ਉਹਨਾਂ ਦੀ ਪਰਪਰਨ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿੰਨੀ ਵੱਤ ਵਤ ਉਹਨਾਂ ਦੀ ਹੈਲਪ ਹੋ ਜੇ ਉਹ ਜਰੂਰ ਆਪਾਂ ਕਰਾਂਗੇ ਬਾਕੀ ਇਹ ਮੇਰੇ ਖਿਆਲ ਇੰਡੀ ਕੋਈ ਸਮੱਸਿਆ ਮੈਨੂੰ ਦੱਸਿਆ ਕਿ ਕੋਈ ਜ਼ਿਆਦਾ ਸਮੱਸਿਆ ਨਹੀਂ ਫਿਰ ਵੀ ਅਗਰ ਕਲਾਨੌਰ ਦੇ ਕਿਸੇ ਪਿੰਡ ਚ ਕਿਸੇ ਨੂੰ ਕੋਈ ਸਮੱਸਿਆ ਤਾਂ ਉਹ ਪ੍ਰਸ਼ਾਸਨ ਤੱਕ ਪਹੁੰਚ ਕਰੇ ਔਰ ਉਹਨਾਂ ਦੀ ਜਿਹੜੀ ਹੈਗੀ ਆ ਸਮੱਸਿਆ ਉਹ ਪੂਰੀ ਕੋਸ਼ਿਸ਼ ਕਰਾਂਗੇ ਕਿ ਦੂਰ ਹੋ ਜਾਏ। ਉਹ ਤਾਂ ਵੱਡੀ ਗੱਲ ਹੈ ਕਿ ਮੈਂ ਪਹਿਲੇ ਦਿਨ ਤੋਂ ਜਦੋਂ 26 ਤਰੀਕ ਨੂੰ ਫਲੱਡ ਆਉਂਦਾ ਮੈਂ ਉਸੇ ਦਿਨ ਤੋਂ ਹੀ ਤੁਹਾਡੇ ਚੈਨਲਾਂ ਦੇ ਰਾਹੀਂ ਇਹ ਮੰਗ ਰੱਖਦਾ ਰਿਹਾ ਕਿ ਸਰਕਾਰ ਸਾਡੀ ਮਦਦ ਕਰੇ ਇਸ ਗੱਲ 'ਚ ਕਿ ਜਿਸ ਦੀ ਖੇਤ ਉਸ ਦੀ ਰੇਤ। ਉਹ ਅੱਜ ਮੇਰੀ ਗੱਲ ਸਮਝਣਾ ਕਿ ਮੈਂ ਗੁਨਾਰਕ ਸਾਹਿਬ ਦੀ ਧਰਤੀ ਤੇ ਖਲੋ ਕੇ ਗੱਲ ਕੀਤੀ ਆ। ਔਰ ਗਰਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਉਹ ਗੱਲ ਅੱਜ ਪੂਰੀ ਹੋਈ ਆ ਕਿ ਜਿਸ ਤੇ ਖੇਤ ਉਸ ਦੀ ਰੇਤ ਤਾਂ ਉਹਦਾ ਕੈਬਨਟ ਦੇ ਵਿੱਚ ਜਿਹੜਾ ਸੀਐਮ ਸਾਹਿਬ ਨੇ ਫੈਸਲਾ ਕੀਤਾ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਪਈ ਆ ਵੀ ਖੁੱਲ੍ਹੇ ਦਿੱਤੀ ਆ ਵੀ ਆਪਣੀ ਰੇਤ ਚੁੱਕ ਲੈਣ ਵੇਚ ਲੈਣ ਉਹਨਾਂ ਨੂੰ ਪੂਰਾ ਅਧਿਕਾਰ ਦਿੱਤਾ ਇਸ ਕਰਕੇ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਮੈਂ ਉਹਨਾਂ ਲੋਕਾਂ ਨੂੰ ਕਹਿੰਨਾ ਕਿ ਤੁਸੀਂ ਥੋੜਾ ਜਿਹਾ ਹੌਸਲੇ ਤੋਂ ਕੰਮ ਲੈ ਕੇ ਤੇ ਮੋੜ ਹਿੰਮਤ ਨਾ ਹਾਰੋ ਬਥੇਰੀਆਂ ਮੁਸੀਬਤਾਂ ਬਾਰਡਰ ਵਾਲਿਆਂ ਨੂੰ ਪੈਂਦੀਆਂ ਰਹੀਆਂ ਆਪਾਂ ਫਿਰ ਆਪਣੇ ਪਰਿਵਾਰਾਂ ਦੀ ਪਰਵਰਿਸ਼ ਕਰਨੀ ਆ ਤਾਂ ਤਗੜੇ ਹੋ ਕੇ ਇਹਦਾ ਮੁਕਾਬਲਾ ਕਰੋ ਸਰਕਾਰ ਤੁਹਾਡੇ ਨਾਲ ਆ ਮੈਨੂੰ ਪੂਰੀ ਉਮੀਦ ਆ ਕਿ ਆਪਾਂ ਇਹਦੇ ਵਿੱਚ ਕਾਮਯਾਬ ਹੋ ਕੇ ਖੇਤ ਸਾਫ਼ ਕਰਕੇ ਆਪਣੇ ਖੇਤ ਦੁਬਾਰਾ ਫਿਰ ਵਾਈਚੋਕ ਬਣਾ ਕੇ ਆਪਣੇ ਪਰਿਵਾਰਾਂ ਦੀ ਪਾਲਣ ਪੋਚਣ ਪਹਿਲੀ ਦੀ ਤਰ੍ਹਾਂ ਕਰਦੇ ਰਹਾਂਗੇ ਦੇਖੋ ਜੀ ਸਾਡੀ ਆਮ ਆਦੀ ਪਾਰਟੀ ਦੀ ਸਰਕਾਰ ਨੇ ਜੋ ਭੜਾ ਨੂੰ ਲੈ ਕੇ ਫੈਸਲੇ ਕੀਤੇ ਨੇ ਮੇਰੇ ਖਾਲ ਕੱਲਾ-ਕੱਲਾ ਦੱਸਣ ਦੀ ਤਾਂ ਮੈਨੂੰ ਹੁਣ ਜ਼ਰੂਰਤ ਨਹੀਂ ਪਰ ਲੋਕਾਂ ਦਾ ਬੜਾ ਬੇਸਬਰੀ ਨਾਲ ਪ੍ਰਾਈਮ ਮਿਨਿਸਟਰ ਦੀ ਵੇਟ ਤੇ ਸੀ ਕਿ ਪ੍ਰਾਈਮ ਮਿਨਿਸਟਰ ਨੇ ਜਲਾ ਕਰਦਾਸਪੁਰ ਚਾਉਣਾ ਤੇ ਹਰ ਪ੍ਰਭਾਵਤ ਵਾਸਤੇ ਉਹਨਾਂ ਨੇ ਕੁਝ ਲੋਕਾਂ ਨੂੰ ਰਾਤ ਦੇ ਕੇ ਜਾਣੀ ਹੈ ਕਿ ਜਦੋਂ ਅਸੀਂ ਕਹਿੰਦੇ ਰਹੇ ਹਾਂ ਕਿ ਸਾਡਾ 60 ਕਰੋੜ 60 ਹਜ਼ਾਰ ਕਰੋੜ ਦਾ ਜਿਹੜਾ ਸੜਾ ਬਕਾਇਆ ਚਾਹੇ ਜੀਐਸਟੀ ਦੇ ਰੂਪ ਚ ਹੋਵੇ ਚਾਹੇ ਆਰਡੀਐਫ ਦੇ ਰੂਪ ਚ ਹੋਵੇ ਵੀ ਉਹ ਸਾਨੂੰ ਦੇ ਕੇ ਜਾਓ ਪਲੱਸ ਸਾਡਾ 20000 ਕਰੋੜ ਰੁਪਏ ਦਾ ਜਿਹੜਾ ਖੇਤੀ ਦਾ ਨੁਕਸਾਨ ਹੋਇਆ ਮਕਾਨਾਂ ਦਾ ਮਜ਼ਦੂਰਾਂ ਦਾ ਨੁਕਸਾਨ ਹੋਇਆ ਤਾਂ ਮੈਂ ਜੇ ਕੋ ਕਹਿੰਦੇ जखਮਾਂ ਤੇ ਲੋਨ ਭੂਰਨ ਵਾਲੀ ਗੱਲ ਜਿਹੜੀ ਉਹ ਕੱਲ ਕਰਕੇ ਗਏ ਨੇ ਕਿ ਜਿਹੜਾ 1500 1600 ਕਰੋੜ ਰੁਪਇਆ ਉਹਨਾਂ ਦਿੱਤਾ ਤੇ ਮੇਰੇ ਖਿਆਲ ਇਹ ਤਾਂ ਇੱਕ ਮਜ਼ਾਕ ਆ ਪੰਜਾਬੀਆਂ ਨਾਲ ਕੀਤਾ ਤਾਂ ਪੰਜਾਬੀਆਂ ਨੂੰ ਤਾਂ ਪਹਿਲਾਂ ਹੀ ਇਹ ਅਮੀਸ਼ ਸੀ ਕਿ ਜਿਹੜੀ ਭਾਜਪੀ ਦੀ ਸਰਕਾਰ ਆ ਉਹ ਪੱਗਾਂ ਵਾਲਿਆਂ ਦੇ ਬਿਲਕੁਲ ਵਿਰੋਧਾ ਹਰੇ ਸਾਫਤ ਕਰ ਗਏ ਨੇ ਕਿ ਇਹ ਪੱਗਾਂ ਵਾਲਿਆਂ ਦੇ ਵਿਰੋਧਾ ਬੀਜੇਪੀ ਸਰਕਾਰ ਤਾਂ ਕੋਈ ਨਹੀਂ ਜੋ ਵੀ ਉਹ ਕਰਕੇ ਚਲੇ ਕੋਈ ਨਹੀਂ ਪੰਜਾਬੀ ਹਿੰਮਤ ਨਹੀਂ ਹਾਰਨ ਵਾਲੇ ਆਪਣੇ ਪੈਰਾਂ ਤੇ ਖਲੋਣਾ ਇਹ ਜਾਣਦੇ ਨੇ ਪਰ ਕੇਂਦਰੀ ਸਰਕਾਰ ਨੂੰ ਐਡਾ ਜਿਹੜਾ ਮੈਂ ਕਹਿੰਦਾ ਬੇਹੁਦਾ ਫੈਸਲਾ ਨਹੀਂ ਕਰਨਾ ਚਾਹੀਦਾ ਆਉਣ ਵਾਲੇ ਸਮੇਂ 'ਚ ਜਿਹੜੀ ਵੀ ਰਣਨੀਤੀ ਆਏਗੀ ਤੁਹਾਡੇ ਕੋਲ ਹੀ ਆ ਜਾਣੀ ਆ ਗਰਦਾਰੀਆਂ ਵੀ ਹੋਣਗੀਆਂ ਕੱਚੇ ਮਕਾਨਾਂ ਦੀਆਂ ਡਿਟੇਲਾਂ ਵੀ ਵੰਣਗੀਆਂ ਸ਼ਾਚਨਾ ਆਪਣੇ ਤੌਰ ਤੇ ਜਿਹੜਾ ਉਹ ਵੀ ਲੱਗਿਆ ਤਿੰਨ ਤਿੰਨ ਟੀਮਾਂ ਸਾਡੀਆਂ ਲੱਗੀਆਂ ਉਸ ਤੋਂ ਬਾਅਦ ਆਮ ਆਦੀ ਪਾਰਟੀ ਨੇ ਇੱਕ ਇੱਕ ਚੇਅਰਮੈਨ ਜਿਹੜਾ ਉਹ ਤਿੰਨਾਂ ਤਿੰਨਾਂ ਚੋ ਚੋ ਪਿੰਡਾਂ ਦੇ ਉੱਤੇ ਲਾ ਦਿੱਤਾ ਕਿ ਉਹ ਆਪਣੇ ਤੌਰ ਤੇ ਵੀ ਜਿਹੜੀਆਂ ਰਿਪੋਰਟਾਂ ਆਉਣਗੀਆਂ ਅਸੀਂ ਉਹਦੀ ਤਸੱਲੀ ਕਰਾਂਗੇ ਕਿ ਉਹ ਵਾਕਈ ਜਾਇਜ਼ ਰਿਪੋਰਟਾਂ ਨੇ ਜਿਨ੍ਹਾਂ ਦਾ ਖਰਾਬਾ ਹੋਇਆ ਜਾਂ ਜਿਨ੍ਹਾਂ ਦੇ ਮਕਾਨ ਕਰੈਕ ਹੋਏ ਨੇ ਜਾਂ ਜਿਨ੍ਹਾਂ ਦੇ ਮਕਾਨ ਡਿੱਗ ਗਏ ਨੇ ਕਿ ਉਹਨਾਂ ਦੇ ਸਹੀ ਰਿਪੋਰਟ ਆਈ ਆ ਜੇ ਸਹੀ ਰਿਪੋਰਟ ਆਈਗਾ ਤਾਂ ਉਹਨੂੰ ਤਾਂ ਹੀ ਓਕੇ ਕਰਾਂਗੇ ਕਈ ਵਾਰੀ ਕਹਿੰਦਾ ਕਿ ਕਈ ਵਾਰੀ ਮੈਂ ਬਹੁਤੀ ਵਾਰੀ ਵੇਖਿਆ ਕਿ ਕਈਆਂ ਦਾ ਨੁਕਸਾਨ ਨਹੀਂ ਹੁੰਦਾ ਪਰ ਲਿਸਟ ਪਹਿਲਾਂ ਉਹਨਾਂ ਦੀ ਬਣਦੀ ਆ ਉਹ ਪਹਿਲਾਂ ਉਹ ਅਪਰੋਚ ਕਰ ਲੈਂਦੇ ਨੇ ਕਿ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ ਤਾਂ ਉਹ ਜਿਹੜੀ ਚੀਜ਼ਾਂ ਉਹ ਬਰਦਾਸ਼ਤ ਸਰਕਾਰ ਨੇ ਕਿਸੇ ਕੀਮਤ ਤੇ ਨਹੀਂ ਕਰਨੀਆਂ ਇਸ ਕਰਕੇ ਮੈਂ ਸਾਰੇ ਪ੍ਰਸ਼ਾਸਨ ਨੂੰ ਇਹੀ ਹਦਾਇਤ ਦੇ ਕੇ ਚੱਲਿਆ ਵੀ ਆਪਣਾ ਕੰਮ ਜਿਹੜਾ ਬੜੀ ਸੂਝ-ਬੂਝ ਨਾਲ ਕਰਨਾ ਹੈ ਤਾਂ ਕਿਸੇ ਦੀ ਪੱਖਪਾਤ ਨਹੀਂ ਕਰਨਾ ਚਾਹੀਦਾ ਹੱਕ ਬਣਦਾ ਭਾਵੇਂ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਜਿਹਦਾ ਨੁਕਸਾਨ ਹੈ ਭਾਵੇਂ ਕਿਸੇ ਪਾਰਟੀ ਦਾ ਹੋਵੇ ਉਸ ਨੁਕਸਾਨ ਦੀ ਜਿਹੜੀ ਪੂਰਤੀ ਆਮਾਦੀ ਪਾਰਟੀ ਨੇ ਕਰਨੀ ਦੇਖੋ ਜੀ ਮੈਂ ਜਿੰਨੇ ਵੀ ਐਨਜੀਓ ਨੇ ਧਾਰਮਿਕ ਸੰਸਥਾਵਾਂ ਨੇ ਜਾਂ ਜਿੰਨੀਆਂ ਵੀ ਹੋਰ ਨੇ ਐਨਜੀਓ ਲੱਗੇ ਨੇ ਚਾਹੇ ਸਿੰਗਰ ਲੱਗੇ ਨੇ ਚਾਹੇ ਸਾਡੇ ਸੈਲੀਬ੍ਰਿਟੀ ਬਹੁਤ ਆਏ ਨੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿੰਨਾ ਔਖੇ ਸਮੇਂ ਤੇ ਸਾਡੇ ਲੋਕਾਂ ਦੀ ਬਾਹ ਫੜੀ ਹੈ ਔਰ ਮੈਂ ਮੋੜਵੇਂ ਵੀ ਦੇਖ ਰਿਹਾ ਕਿ ਸਾਡੇ ਗੁਰੂ ਕੇ ਬਾਗ ਵਾਲੇ ਆਪਣੇ ਬਾਬਾ ਸੇਵਾ ਸਿੰਘ ਖੰਡੂਲ ਸਾਹਿਬ ਵਾਲੇ ਜਾਂ ਹੋਰ ਵੀ ਉਹਨਾਂ ਨੇ ਫੈਸਲਾ ਕੀਤਾ ਕਿ ਤੁਸੀਂ ਬੰਨ ਜਿਹੜੇ ਉਹਨਾਂ ਬਣਾਉਣੇ ਸ਼ੁਰੂ ਕੀਤੇ ਬੰਨਣੇ ਸ਼ੁਰੂ ਕੀਤੇ ਮੈਂ ਪੋਰ ਜੋ ਸੰਗਤਾਂ ਨੂੰ ਇਹ ਵੀ ਬੀਰ ਕਰਦਾ ਕਿ ਸਾਰੀਆਂ ਸੰਗਤਾਂ ਰਲ ਮਿਲ ਕੇ ਇਹਦੇ ਵਿੱਚ ਆਪਣਾ ਬੰਦਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ